ਖੇਡ ਗਰਾਊਂਡ ਦੇ ਵਿੱਚ ਆਵੇ। ਵਾਹ, ਓ ਬੱਲੇ ਬਾਬਾ ਤੇਰੇ, ਤੁਰਦਾ ਤੋਰ ਜਵਾਨਾਂ ਦੀ।
ਲੈ ਵੀ ਘੋਲੀਆ ਸਾਹਿਬ, ਅੰਮ੍ਰਿਤਸਰ ਦੀ ਟੀਮ ਵੱਲੋਂ ਕਹਿੰਦੇ ਕਬੱਡੀ ਕਾਕਾ ਪਾ ਰਿਹਾ, ਕਰ ਦਿਓ ਗੱਲ। ਮੇਲਣ ਬਣ ਕੇ ਵੇਖ ਹਾਨਣੇ ਮੇਲਾ ਸੀਕਰੀ ਦਾ, ਪਿੰਡ ਸੀਕਰੀ 'ਚ ਲੱਗਿਆ ਹੋਇਆ ਮੇਲਾ, ਪਿੰਡ ਸੀਕਰੀ 'ਚ ਮੇਲਾ ਲੱਗਾ ਆ। ਉਧਰ ਅਲੀ ਗੁਰਦਾਸਪੁਰੀਆ ਨੌਜਵਾਨ ਕਬੱਡੀ ਪਾ ਰਿਹਾ, ਗੁਰਦਾਸਪੁਰੀਆ ਸੁਖਦੇਵ ਕਬੱਡੀ ਪਾ ਰਿਹਾ।
ਹਲੇ ਸਵਰਗੀ ਸੁਖਦੇਵ ਦੇ ਨਾਂ ਤੇ ਬਣਾਈ ਹੋਈ ਟੀਮ ਹੈ। ਸਾਡੇ ਭਰਾ ਰੈਂਕ ਜੰਡੀ ਵਾਲੇ ਨੇ, ਮੇਰੀ ਬੇਨਤੀ ਹੈ ਸਾਡੇ ਭਰਾ ਨੂੰ ਵੀ ਆਪਣੀ ਟੀਮ ਲੈ ਕੇ ਖੇਡ ਗਰਾਊਂਡ ਦੇ ਵਿੱਚ ਆਵੇ। ਵਾਹ, ਓ ਬੱਲੇ ਬਾਬਾ ਤੇਰੇ, ਤੁਰਦਾ ਤੋਰ ਜਵਾਨਾਂ ਦੀ। ਏ ਇੱਥੇ ਰੱਖ, ਬਾਹਲੇ ਛੜੱਪੇ ਜਿਹੇ ਮਾਰਦਾ। ਓ ਪਹਿਲਾ ਸੈਮੀ ਫਾਈਨਲ ਮੈਚ, ਪਲੀਜ਼ ਜਲਦੀ ਦੇ ਨਾਲ ਸਾਂਦਰੇ ਦੀ ਟੀਮ ਖੇਡ ਗਰਾਊਂਡ ਦੇ ਵਿੱਚ ਆਵੇ। ਸਵਰਗੀ ਸੁਖਦੇਵ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਬਣਾਈ ਹੋਈ ਟੀਮ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰਜੀਵ ਨੰਨਣ ਤੇ ਟੋਨੀ ਨੰਨਣ ਹੋਣੀਂ ਕਹਿੰਦੇ ਜੰਡੀ ਵਾਲੇ ਰੈਕ ਦੇ ਨਾਲ ਪਿਆਰ ਰੱਖਦੇ ਆ। ਪਰ ਆਹ ਦੇਖੋ ਬਾਬਾ, ਏ ਬੱਲੇ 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 ਬੱਲੇ, ਵਾਹ।
ਆਓ ਬਾਬਾ ਬੱਲੇ ਬੱਲੇ ਕਰਾਈ ਜਾਂਦਾ, ਬਾਬਾ ਬੱਲੇ ਬੱਲੇ ਕਰਾਈ ਜਾਂਦਾ, ਬਾਬਾ ਬੱਲੇ ਬੱਲੇ ਕਰਾਈ ਜਾਂਦਾ। ਤੇ ਸਾਹਮਣੇ ਕਬੱਡੀ ਸੁੱਖਾ ਚੱਲਿਆ ਕਬੱਡੀ ਪਾਉਣ। ਲੈ ਵੀ ਸੁੱਖਿਆ ਪਾ ਦੇ ਕਬੱਡੀ ਤੇ ਅਲੀ ਗੱਲ ਕਰੂਗਾ।
ਸੁੱਖਾ, ਆਓ ਸੁੱਖੇ ਹੈ, ਸੁੱਖੇ ਨੂੰ ਘੇਰ ਲਓ ਜੀ ਹੁਣ, ਜੇ ਘੇਰੋਂ ਤੇ ਗੱਲ ਬਣ ਜੇ। ਬਾਬਾ ਪੱਟਾਂ ਤੇ ਥਾਪੀਆਂ ਮਾਰੀ ਜਾਂਦਾ। ਓ ਫੇਰ ਡਬਲ ਟੱਚ, ਫੇਰ ਡਬਲ ਟੱਚ। ਇਹਨਾਂ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ ਹੈ ਤੇ ਦੋ ਤਿੰਨ ਵਾਰੀ ਗੇੜਾ ਜਿਹਾ ਨਹੀਂ ਰਲਦਾ। ਇੱਕ ਲੱਤਾਂ ਨੂੰ ਆ ਜਾਂਦਾ, ਇੱਕ ਸੁੱਖੀ ਉੱਤੋਂ ਆ ਕੇ ਬਹਿ ਜਾਂਦਾ ਹੈ। ਆ ਹੁਣ ਸੁੱਖਾ ਆ ਗਿਆ, ਹੁਣ ਡਬਲ ਟੱਚ ਨਾ ਕਰਾਇਓ, ਪਹਿਲੇ ਹੀ ਸਲਾਹ ਕਰ ਲਓ ਵੀ ਕਿਹਨੇ ਲੱਗਣਾ ਹੈ।
ਲੈ ਵੀ ਅਲੀ, ਆ ਕਹਿੰਦੇ ਸੁੱਖਾ ਕਬੱਡੀ ਪਾ ਰਿਹਾ, ਰਾਜਾ ਰਾਮ ਸਾਹਿਬ ਕਬੱਡੀ ਕਲੱਬ। ਆਓ ਗੁਰਦਾਸਪੁਰੀਆ ਹੁਣ।
ਗੁੱਸੇ ਨਾਲ ਲਾਇਆ ਹੈ।
ਆਓ ਕਹਿੰਦੇ ਨਿੰਮ ਤੇ ਚਾੜ੍ਹਤਾ ਕਰੇਲਾ।
ਇਹ ਗੁੱਸੇ ਨਾਲ ਜੱਫਾ ਲਾਇਆ ਹੈ। ਇਹ ਗੁੱਸੇ ਨਾਲ ਜੱਫਾ ਲਾਇਆ ਇਹਨੇ। ਕਹਿੰਦਾ ਕਾਬੂ ਨਹੀਂ ਆਉਂਦੇ, ਕਾਬੂ ਕਰਕੇ ਦਿਖਾਉਣੇ ਆ, ਕਿ ਕਾਬੂ ਕਰਕੇ ਦਿਖਾਉਣੇ ਆ। ਹਾਂਜੀ, ਜਲਦੀ ਆ ਜਾਓ ਜੀ ਟੀਮ ਪਲੀਜ਼।
ਸਾਂਦਰੇ ਦੀ ਸੁਖਦੇਵ ਸਿੰਘ ਕਬੱਡੀ ਕਲੱਬ ਸਾਂਦਰਾ, ਵੱਡੇ ਪੱਧਰ ਤੇ ਮਾਨ ਸਨਮਾਨ ਮਿਲਦੇ ਐ। ਰਿੰਕੂ ਦੀ ਫੇਰ ਕਬੱਡੀ ਐ। ਰਿੰਕੂ ਕਬੱਡੀ, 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 ਉੱਡ ਜੂ, ਉੱਡ ਜੂ, ਉੱਡ ਜੂ, ਉੱਡ ਜੂ, ਉੱਡ ਜੂ, ਉੱਡ ਜੂ। ਏ ਸਿੱਧਾ ਪੁੱਠਾ ਉੱਤੇ ਥੱਲੇ ਹੱਟ ਬਾਬਾ। ਨਹੀਂ ਓ ਰੀਸਾਂ, ਕਿਆ ਬਾਤ ਹੈ, ਕਿਆ ਬਾਤ ਹੈ, ਭੰਗੜੇ ਪੈਂਦੇ ਐ। ਹਾਂਜੀ ਰੰਗੀਲਾ ਜੀ।
ਜੀਤਾ, ਓ ਜੀਤਾ ਚੱਲਿਆ ਕਬੱਡੀ ਪਾਉਣ। ਜੀਤੇ ਨੇ ਕਬੱਡੀ ਪਾਤੀ ਆ ਕਿ ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ, ਉਹ ਜਾਮਣ ਤੇ ਚੜ੍ਹਦੀ ਆ। ਤਾਇਆ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਤਾਈ ਨੂੰ ਲੱਗੀ ਇੱਲ ਚੱਕ ਕੇ। ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੀ ਆ। ਅਲੀ ਸੁੱਖਾ ਆ ਗਿਆ।
ਸੁੱਖੇ ਦੀ ਰੇਡ ਹੈ। ਵਾਹ ਓ ਰੰਗੀਲਿਆ, ਜਿਉਂਦਾ ਵਸਦਾ ਰਹਿ। ਰੰਗੀਲੇ ਦੀ ਬੜੀ ਮੰਗ ਹੈ ਮੁਕੇਰੀਆਂ ਇਲਾਕੇ, ਹਾਜੀਪੁਰ, ਹਿਮਾਚਲ ਤੱਕ ਕਹਿੰਦੇ ਆ ਵੀ ਰੰਗੀਲਾ ਛਿੰਝਾਂ ਦੇ ਕੇਰਾਂ ਆ ਜੇ। ਉਹ ਕਿਉਂ ਆ ਜੇ ਵਿੜਿੰਗ ਸਾਹਿਬ? ਬਸ ਇਸੇ ਕਰਕੇ ਹੈ।
ਇੱਕ ਕਬੱਡੀ ਦਾ ਮਹਾਨ ਲਿਖਾਰੀ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਚੌਹਾਨ ਸਾਹਿਬ ਬੁੱਢੀ ਪਿੰਡ ਵਾਲੇ, ਉਹਨਾਂ ਦਾ ਸ਼ਾਗਿਰਦ ਫੱਤੋਵਾਲ ਦਾ ਸੋਨੂ, ਉਹਨਾਂ ਦਾ ਪਿਆਰਾ ਸ਼ਾਗਿਰਦ ਮੱਖਣ ਅਲੀ ਸਾਹਿਬ ਨੂੰ ਪਿਆਰ ਕਰਨ ਵਾਲਾ ਕੜਿਆਣੇ ਵਾਲਾ ਹੈਪੀ ਪੁੱਜਾ, ਦੇਈਂ ਸੱਦਾ।
ਹੈਪੀ ਕੜਿਆਣੇ ਵਾਲਾ ਕਿੱਥੇ ਹੈ? ਕੜਿਆਣੇ ਵਾਲਾ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਹੈਪੀ ਸਿਆਂ। ਕਲਮ ਬੋਲਦੀ ਹੈ।
ਇਹ ਰੋਡਾ ਭੋਡਾ ਕੌਣ ਭਾਬੀ ਦੀਵਾ ਜਗਾ, ਹੋ ਤੇਰੀ ਮੰਜੀ ਥੱਲੇ ਕੌਣ ਭਾਬੀ ਦੀਵਾ ਜਗਾ। ਹੋ ਗੁਰਦਾਸਪੁਰੀਆ ਰਿੰਕੂ ਕਬੱਡੀ ਪਾ ਰਿਹਾ। 2 ਨੰਬਰ ਤੇ ਸਰਦਾਰ ਬਲਦੇਵ ਸਿੰਘ ਜੀ। ਭੱਜ ਭੱਜ ਭੱਜ, ਕਿਆ ਬਾਤਾਂ, ਕਿਆ ਬਾਤਾਂ। ਇਹ ਆ ਸਰਦਾਰ ਦਵਿੰਦਰ ਸਿੰਘ ਜੀ।
ਆਪਣੇ ਸਿਹਤਾਂ ਵੱਲ ਆਓ, ਸਰੀਰਾਂ ਵੱਲ ਆਓ। ਸਰੀਰ ਜੇ ਸਿਹਤ ਵਾ ਤਾਂ ਸਾਰਾ ਕੁਛ ਆ, ਜੇ ਸਿਹਤ ਨਹੀਂ ਤਾਂ ਕੁਛ ਵੀ ਨਹੀਂ ਹੈਗਾ। ਇਹ ਦੇਖੋ, ਹਲੇ 70-70 ਸਾਲ ਦੇ ਬੁੱਢੇ ਖੇਡ ਰਹੇ ਆ, ਉਹ ਵੀ ਉਹਨਾਂ ਨੇ ਵੀ ਇੱਕ ਖੁਰਾਕਾਂ ਖਾਧੀਆਂ ਆ।
ਲੈ ਵੀ ਘੋਲੀਆ ਸਾਹਿਬ, ਅੰਮ੍ਰਿਤਸਰ ਦੀ ਟੀਮ ਵੱਲੋਂ ਕਹਿੰਦੇ ਕਬੱਡੀ ਕਾਕਾ ਪਾ ਰਿਹਾ, ਕਰ ਦਿਓ ਗੱਲ। ਮੇਲਣ ਬਣ ਕੇ ਵੇਖ ਹਾਨਣੇ ਮੇਲਾ ਸੀਕਰੀ ਦਾ, ਪਿੰਡ ਸੀਕਰੀ 'ਚ ਲੱਗਿਆ ਹੋਇਆ ਮੇਲਾ, ਪਿੰਡ ਸੀਕਰੀ 'ਚ ਮੇਲਾ ਲੱਗਾ ਆ। ਉਧਰ ਅਲੀ ਗੁਰਦਾਸਪੁਰੀਆ ਨੌਜਵਾਨ ਕਬੱਡੀ ਪਾ ਰਿਹਾ, ਗੁਰਦਾਸਪੁਰੀਆ ਸੁਖਦੇਵ ਕਬੱਡੀ ਪਾ ਰਿਹਾ।
ਹਲੇ ਸਵਰਗੀ ਸੁਖਦੇਵ ਦੇ ਨਾਂ ਤੇ ਬਣਾਈ ਹੋਈ ਟੀਮ ਹੈ। ਸਾਡੇ ਭਰਾ ਰੈਂਕ ਜੰਡੀ ਵਾਲੇ ਨੇ, ਮੇਰੀ ਬੇਨਤੀ ਹੈ ਸਾਡੇ ਭਰਾ ਨੂੰ ਵੀ ਆਪਣੀ ਟੀਮ ਲੈ ਕੇ ਖੇਡ ਗਰਾਊਂਡ ਦੇ ਵਿੱਚ ਆਵੇ। ਵਾਹ, ਓ ਬੱਲੇ ਬਾਬਾ ਤੇਰੇ ਤੁਰਦਾ ਤੋਰ ਜਵਾਨਾਂ ਦੀ। ਏ ਇੱਥੇ ਰੱਖ, ਬਾਹਲੇ ਛੜੱਪੇ ਜਿਹੇ ਮਾਰਦਾ। ਓ ਪਹਿਲਾ ਸੈਮੀ ਫਾਈਨਲ ਮੈਚ, ਪਲੀਜ਼ ਜਲਦੀ ਦੇ ਨਾਲ ਸਾਂਦਰੇ ਦੀ ਟੀਮ ਖੇਡ ਗਰਾਊਂਡ ਦੇ ਵਿੱਚ ਆਵੇ। ਸਵਰਗੀ ਸੁਖਦੇਵ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਬਣਾਈ ਹੋਈ ਟੀਮ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰਜੀਵ ਨੰਨਣ ਤੇ ਟੋਨੀ ਨੰਨਣ ਹੋਣੀਂ ਕਹਿੰਦੇ ਜੰਡੀ ਵਾਲੇ ਰੈਂਕ ਦੇ ਨਾਲ ਪਿਆਰ ਰੱਖਦੇ ਆ। ਪਰ ਆਹ ਦੇਖੋ ਬਾਬਾ, ਏ ਬੱਲੇ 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 ਬੱਲੇ, ਵਾਹ।
ਆਓ ਬਾਬਾ ਬੱਲੇ ਬੱਲੇ ਕਰਾਈ ਜਾਂਦਾ, ਬਾਬਾ ਬੱਲੇ ਬੱਲੇ ਕਰਾਈ ਜਾਂਦਾ, ਬਾਬਾ ਬੱਲੇ ਬੱਲੇ ਕਰਾਈ ਜਾਂਦਾ। ਤੇ ਸਾਹਮਣੇ ਕਬੱਡੀ, ਸੁੱਖਾ ਚੱਲਿਆ ਕਬੱਡੀ ਪਾਉਣ। ਲੈ ਵੀ ਸੁੱਖਿਆ, ਪਾ ਦੇ ਕਬੱਡੀ ਤੇ ਅਲੀ ਗੱਲ ਕਰੂਗਾ।
ਸੁੱਖਾ, ਆਓ ਸੁੱਖੇ ਐ, ਸੁੱਖੇ ਨੂੰ ਘੇਰ ਲਓ ਜੀ ਹੁਣ, ਜੇ ਘੇਰੋਂ ਤੇ ਗੱਲ ਬਣ ਜੇ। ਬਾਬਾ ਪੱਟਾਂ ਤੇ ਥਾਪੀਆਂ ਮਾਰੀ ਜਾਂਦਾ। ਓ ਫੇਰ ਡਬਲ ਟੱਚ, ਫੇਰ ਡਬਲ ਟੱਚ। ਇਹਨਾਂ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ ਹੈ ਤੇ ਦੋ ਤਿੰਨ ਵਾਰੀ ਗੇੜਾ ਜਿਹਾ ਨਹੀਂ ਰਲਦਾ। ਇੱਕ ਲੱਤਾਂ ਨੂੰ ਆ ਜਾਂਦਾ, ਇੱਕ ਸੁੱਖੀ ਉੱਤੋਂ ਆ ਕੇ ਬਹਿ ਜਾਂਦਾ ਹੈ। ਆ ਹੁਣ ਸੁੱਖਾ ਆ ਗਿਆ, ਹੁਣ ਡਬਲ ਟੱਚ ਨਾ ਕਰਾਇਓ, ਪਹਿਲੇ ਹੀ ਸਲਾਹ ਕਰ ਲਓ ਵੀ ਕਿਹਨੇ ਲੱਗਣਾ ਹੈ।
ਲੈ ਵੀ ਅਲੀ, ਆ ਕਹਿੰਦੇ ਸੁੱਖਾ ਕਬੱਡੀ ਪਾ ਰਿਹਾ, ਰਾਜਾ ਰਾਮ ਸਾਹਿਬ ਕਬੱਡੀ ਕਲੱਬ। ਆਹ। ਆਓ ਗੁਰਦਾਸਪੁਰੀਆ ਹੁਣ।
ਗੁੱਸੇ ਨਾਲ ਲਾਇਆ ਹੈ।
ਆਓ ਕਹਿੰਦੇ ਨਿੰਮ ਤੇ ਚਾੜ੍ਹਤਾ ਕਰੇਲਾ।
ਇਹ ਗੁੱਸੇ ਨਾਲ ਜੱਫਾ ਲਾਇਆ ਹੈ। ਇਹ ਗੁੱਸੇ ਨਾਲ ਜੱਫਾ ਲਾਇਆ ਇਹਨੇ। ਕਹਿੰਦਾ ਕਾਬੂ ਨਹੀਂ ਆਉਂਦੇ, ਕਾਬੂ ਕਰਕੇ ਦਿਖਾਉਣੇ ਆ ਕਿ ਕਾਬੂ ਕਰਕੇ ਦਿਖਾਉਣੇ ਆ। ਹਾਂਜੀ, ਜਲਦੀ ਆ ਜਾਓ ਜੀ ਟੀਮ ਪਲੀਜ਼। ਸਾਂਦਰੇ ਦੀ ਸੁਖਦੇਵ ਸਿੰਘ ਕਬੱਡੀ ਕਲੱਬ ਸਾਂਦਰਾ, ਵੱਡੇ ਪੱਧਰ ਤੇ ਮਾਨ ਸਨਮਾਨ ਮਿਲਦੇ ਐ। ਰਿੰਕੂ ਦੀ ਫੇਰ ਕਬੱਡੀ ਐ। ਰਿੰਕੂ ਕਬੱਡੀ, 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 ਉੱਡ ਜੂ, ਉੱਡ ਜੂ, ਉੱਡ ਜੂ, ਉੱਡ ਜੂ, ਉੱਡ ਜੂ, ਉੱਡ ਜੂ। ਏ ਸਿੱਧਾ ਪੁੱਠਾ, ਉੱਤੇ ਥੱਲੇ, ਹੱਟ ਬਾਬਾ। ਨਹੀਂ ਓ ਰੀਸਾਂ, ਕਿਆ ਬਾਤ ਹੈ, ਕਿਆ ਬਾਤ ਹੈ, ਭੰਗੜੇ ਪੈਂਦੇ ਐ। ਹਾਂਜੀ ਰੰਗੀਲਾ ਜੀ।
ਜੀਤਾ, ਓ ਜੀਤਾ ਚੱਲਿਆ ਕਬੱਡੀ ਪਾਉਣ। ਜੀਤੇ ਨੇ ਕਬੱਡੀ ਪਾਤੀ ਆ ਕਿ ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ, ਉਹ ਜਾਮਣ ਤੇ ਚੜ੍ਹਦੀ ਆ। ਤਾਇਆ ਸੌਂ ਗਿਆ ਲੋਈ ਦੀ ਬੁੱਕਲ ਮਾਰ ਕੇ, ਤਾਈ ਨੂੰ ਲੱਗੀ ਇੱਲ ਚੱਕ ਕੇ। ਤਾਇਆ ਤਾਈ ਨੂੰ ਸਮਝਾ ਲਾ, ਲੱਛਣ ਪੁੱਠੇ ਕਰਦੀ ਆ। ਅਲੀ ਸੁੱਖਾ ਆ ਗਿਆ।
ਸੁੱਖੇ ਦੀ ਰੇਡ ਹੈ। ਵਾਹ ਓ ਰੰਗੀਲਿਆ, ਜਿਉਂਦਾ ਵਸਦਾ ਰਹਿ। ਰੰਗੀਲੇ ਦੀ ਬੜੀ ਮੰਗ ਹੈ ਮੁਕੇਰੀਆਂ ਇਲਾਕੇ, ਹਾਜੀਪੁਰ, ਹਿਮਾਚਲ ਤੱਕ ਕਹਿੰਦੇ ਆ ਵੀ ਰੰਗੀਲਾ ਛਿੰਝਾਂ ਦੇ ਕੇਰਾਂ ਆ ਜੇ। ਉਹ ਕਿਉਂ ਆ ਜੇ ਵਿੜਿੰਗ ਸਾਹਿਬ? ਬਸ ਇਸੇ ਕਰਕੇ ਹੈ।
ਇੱਕ ਕਬੱਡੀ ਦਾ ਮਹਾਨ ਲਿਖਾਰੀ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਚੌਹਾਨ ਸਾਹਿਬ ਬੁੱਢੀ ਪਿੰਡ ਵਾਲੇ, ਉਹਨਾਂ ਦਾ ਸ਼ਾਗਿਰਦ ਫੱਤੋਵਾਲ ਦਾ ਸੋਨੂ, ਉਹਨਾਂ ਦਾ ਪਿਆਰਾ ਸ਼ਾਗਿਰਦ ਮੱਖਣ ਅਲੀ ਸਾਹਿਬ ਨੂੰ ਪਿਆਰ ਕਰਨ ਵਾਲਾ ਕੜਿਆਣੇ ਵਾਲਾ ਹੈਪੀ ਪੁੱਜਾ, ਦੇਈਂ ਸੱਦਾ।
ਹੈਪੀ ਕੜਿਆਣੇ ਵਾਲਾ ਕਿੱਥੇ ਹੈ? ਕੜਿਆਣੇ ਵਾਲਾ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਹੈ ਹੈਪੀ ਸਿਆਂ। ਕਲਮ ਬੋਲਦੀ ਹੈ।
ਇਹ ਰੋਡਾ ਭੋਡਾ ਕੌਣ ਭਾਬੀ ਦੀਵਾ ਜਗਾ, ਓ ਤੇਰੀ ਮੰਜੀ ਥੱਲੇ ਕੌਣ ਭਾਬੀ ਦੀਵਾ ਜਗਾ। ਓ ਗੁਰਦਾਸਪੁਰੀਆ ਰਿੰਕੂ ਕਬੱਡੀ ਪਾ ਰਿਹਾ। 2 ਨੰਬਰ ਤੇ ਸਰਦਾਰ ਬਲਦੇਵ ਸਿੰਘ ਜੀ। ਭੱਜ ਭੱਜ ਭੱਜ, ਕਿਆ ਬਾਤਾਂ, ਕਿਆ ਬਾਤਾਂ! ਇਹ ਆ ਸਰਦਾਰ ਦਵਿੰਦਰ ਸਿੰਘ ਜੀ।
ਆਪਣੇ ਸਿਹਤਾਂ ਵੱਲ ਆਓ, ਸਰੀਰਾਂ ਵੱਲ ਆਓ। ਸਰੀਰ ਜੇ ਸਿਹਤ ਵਾ ਤਾਂ ਸਾਰਾ ਕੁਛ ਆ, ਜੇ ਸਿਹਤ ਨਹੀਂ ਤਾਂ ਕੁਛ ਵੀ ਨਹੀਂ ਹੈਗਾ। ਇਹ ਦੇਖੋ, ਹਲੇ 70-70 ਸਾਲ ਦੇ ਬੁੱਢੇ ਖੇਡ ਰਹੇ ਆ, ਉਹਨਾਂ ਨੇ ਵੀ ਇੱਕ ਖੁਰਾਕਾਂ ਖਾਧੀਆਂ ਆ।